ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਡੇਰਾ ਸਿਰਸਾ ਸੱਚਾ ਸੌਦਾ ਦੇ ਪ੍ਰੇਮੀਆਂ ਲਈ ਆਈ ਵੱਡੀ ਖਬਰ। ਡੇਰਾ ਮੁਖੀ ਨੇ ਆਪਣੇ ਵੱਲੋਂ ਸਜ਼ਾ ਮਾਫ ਕਰਾਉਣ ਲਈ ਪਾਈ ਪਟੀਸ਼ਨ ਲਈ ਵਾਪਸ। ਜੋ ਡੇਰਾ ਮੁਖੀ ਨੇ ਵੱਡਾ ਐਲਾਨ ਕਰ ਦਿੱਤਾ ਹੈ, ਜੋ ਆਪਣੀ ਸਜ਼ਾ ਨੂੰ ਪੂਰਾ ਕਰਕੇ ਹੀ ਜੋ ਬਰੀ ਹੋਣਗੇ ਔਰ ਬਾਹਰ ਆਉਣਗੇ, ਜਿਸ ਦੇ ਬਾਰੇ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਜੋ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਹਨਾਂ ਦੇ ਉੱਪਰ ਇਹ ਇਲਜ਼ਾਮ ਲਾਏ ਜਾਂਦੇ ਸੀ ਕਿ ਉਹ ਆਪਣੀ ਸਜ਼ਾ ਮਾਫ ਕਰਵਾ ਰਿਹਾ ਹੈ ਜਾਂ ਪੈਰੋਲ ਤੇ ਬਾਹਰ ਆਉਂਦਾ ਹੈ, ਉਸ ਦੇ ਬਾਰੇ ਅੱਜ ਉਸਨੇ ਉਹ ਆਪਣੀ ਅਰਜ਼ੀ ਵਾਪਸ ਲੈ ਲਈ ਹੈ। ਡੇਰਾ ਸੱਚਾ ਸੌਦਾ ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਜੀ, ਜਿਨ੍ਹਾਂ ਨੇ 2017 'ਚੋਂ ਪ੍ਰਸਿੱਧ ਜਬਰ ਜਨਾਹ ਮਾਮਲੇ 'ਚੋਂ ਆਪਣੀ ਸਜ਼ਾ ਨੂੰ ਮੁਲਤਵ ਕਰਨ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ, ਉਸ ਦੇ ਉੱਪਰ ਅਧਿਕਾਰਕ ਤੌਰ ਤੇ ਅੱਜ ਉਹ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ। ਹਾਈ ਕੋਰਟ ਨੇ ਜੋ ਪਟੀਸ਼ਨ ਨੂੰ ਪਟੀਸ਼ਨਰ ਦੀ ਇੱਛਾ ਮੁਤਾਬਕ ਆਜ਼ਾਦੀ ਨਾਲ ਦੁਬਾਰਾ ਪਟੀਸ਼ਨ ਦਾਇਰ ਕਰਨ ਦੀ ਵੀ ਛੂਟ ਦੇ ਦਿੱਤੀ ਹੈ। ਜੋ ਪੱਤਰਕਾਰ ਛਤਰਪਤੀ ਹੱਤਿਆ ਮਾਮਲੇ ਵਿੱਚ ਸਜ਼ਾ ਖਿਲਾਫ ਅਪੀਲ ਤੇ ਮੁੱਖ ਜੱਜ ਦੀ ਬੈਂਚ ਕੋਲ ਸੁਣਵਾਈ ਸ਼ੁਰੂ ਹੋ ਗਈ ਹੈ। ਚੀਫ ਜਸਟਿਸ ਸ਼ੀਲ ਨਾਗੂ ਅਤੇ ਚੀਫ ਜਸਟਿਸ ਵਿਕਰਮ ਅਗਰਵਾਲ ਦੀ ਬੈਂਚ ਦੇ ਸਾਹਮਣੇ ਡੇਰਾ ਸੱਚਾ ਸੌਦਾ ਮੁਖੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਉਹ ਜਬਰ ਜਨਾਹ ਮਾਮਲੇ 'ਚ ਦਾਇਰ ਕੀਤੀ ਗਈ ਪਟੀਸ਼ਨ ਨੂੰ ਵਾਪਸ ਲੈਣਾ ਚਾਹੁੰਦੇ ਹਨ। ਇਸ ਦੇ ਨਾਲ ਹੀ ਕੋਰਟ ਨੇ ਕਿਹਾ ਕਿ ਇਹ ਪਟੀਸ਼ਨ ਖਾਰਜ ਮੰਨੀ ਜਾਵੇ, ਪਰ ਭਵਿੱਖ ਵਿੱਚ ਦੁਬਾਰਾ ਪੇਸ਼ ਕਰਨ ਦੀ ਉਹਨਾਂ ਨੂੰ ਆਜ਼ਾਦੀ ਵੀ ਦਿੱਤੀ ਗਈ ਹੈ। ਗੌਰ ਕਰਨ ਵਾਲੀ ਗੱਲ ਇਹ ਕਿ ਅਰਜ਼ੀ ਲਗਭਗ 2 ਸਾਲ ਤੋਂ ਇਹ ਲੰਬਿਤ ਪਈ ਸੀ, ਜਿਸ ਦੇ ਉੱਪਰ ਕੋਈ ਕੋਰਟ ਦੇ ਵੱਲੋਂ ਸੁਣਵਾਈ ਨਹੀਂ ਹੋ ਰਹੀ ਸੀ। ਪਿਛਲੀ ਸੁਣਵਾਈ 'ਚ ਹਾਈ ਕੋਰਟ ਨੇ ਇਸ ਦੇਰੀ ਤੇ ਚਿੰਤਾ ਜਤਾਈ ਸੀ ਤੇ ਸਾਫ਼ ਕੀਤਾ ਸੀ ਕਿ ਅਗਲੀ ਤਰੀਕ ਨੂੰ ਚਾਹੇ ਬਹਿਸ ਹੋਵੇ ਜਾਂ ਨਾ ਹੋਵੇ, ਅਰਜ਼ੀ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ। ਉਸ ਤੋਂ ਪਹਿਲਾਂ ਅੱਜ ਜੋ ਸੰਤ ਗੁਰਮੀਤ ਰਾਮ ਰਹੀਮ ਦੇ ਵਕੀਲ ਦੇ ਵੱਲੋਂ ਇਹ ਪਟੀਸ਼ਨ ਵਾਪਸ ਲੈਣ ਦੀ ਮੰਗ ਕੀਤੀ ਗਈ, ਜਿਸ ਤੇ ਕੋਰਟ ਨੇ ਕਾਫੀ ਅਣਮੰਨੇ ਨਾਲ ਅਗਲੀ ਸੁਣਵਾਈ ਦੀ ਇਜਾਜ਼ਤ ਦੇ ਦਿੱਤੀ। ਹੁਣ ਜਦੋਂ ਕਿ ਸਜ਼ਾ ਮੁਲਤਵੀ ਦੀ ਅਰਜ਼ੀ ਵਾਪਸ ਲਈ ਗਈ ਹੈ, ਹਾਈ ਕੋਰਟ ਨੇ ਸਾਫ਼ ਕੀਤਾ ਹੈ ਕਿ ਹੁਣ ਮੁੱਖ ਅਪਰਾਧਿਕ ਅਪੀਲ ਤੇ ਸੁਣਵਾਈ ਕੀਤੀ ਜਾਵੇਗੀ, ਜਿਸ ਵਿੱਚ ਡੇਰਾ ਸੱਚਾ ਸੌਦਾ ਮੁਖੀ ਨੇ ਆਪਣੀ ਦੋਸ਼ ਸਿੱਧੀ ਨੂੰ ਚੁਣੌਤੀ ਦਿੱਤੀ ਸੀ। ਸੋ ਡੇਰਾ ਮੁਖੀ ਨੂੰ ਸੀਬੀਆਈ ਵਿਸ਼ੇਸ਼ ਅਦਾਲਤ ਪੰਚਕੂਲਾ ਨੇ 25 ਅਗਸਤ 2017 ਨੂੰ ਭਾਰਤੀ ਦੰਡਾਵਲੀ ਦੀ ਧਾਰਾ 376 ਅਤੇ 506 ਦੇ ਤਹਿਤ ਦੋ ਮਹਿਲਾ ਪੈਰੋਕਾਰਾਂ ਦੇ ਜਬਰ ਜਨਾਹ ਦਾ ਦੋਸ਼ੀ ਮੰਨਿਆ ਸੀ। ਇਸੇ ਲਈ ਉਸ ਨੂੰ 20 ਸਾਲ ਦੀ ਕਠੋਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਤੇ ਹਰ ਇੱਕ ਅਪਰਾਧ ਲਈ 10-10 ਸਾਲ ਦੀ ਸਜ਼ਾ ਹੋਈ ਸੀ, ਜੋ ਕਿ ਇੱਕ ਤੋਂ ਬਾਅਦ ਇੱਕ ਚੱਲਣੀ ਸੀ। ਉੱਥੇ ਪੱਤਰਕਾਰ ਛਤਰਪਤੀ ਦੀ ਹੱਤਿਆ ਦੇ ਮਾਮਲੇ ਵਿੱਚ ਵੀ ਸੀਬੀਆਈ ਅਦਾਲਤ ਨੇ ਡੇਰਾ ਮੁਖੀ ਸਮੇਤ ਚਾਰ ਹੋਰ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਸਾਲ 2019 ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ।
ਜਦੋਂ ਕਿ ਡੇਰਾ ਮੁਖੀ ਦੇ ਉੱਪਰ ਰੇਪ ਦਾ ਮਾਮਲਾ ਉਹ ਦਰਜ ਹੋਇਆ ਸੀ, ਉਸ ਰੇਪ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਸਜ਼ਾ ਨੂੰ ਮਾਫ ਕਰਾਉਣ ਲਈ ਆਪਣੀ ਪਟੀਸ਼ਨ ਦਾਇਰ ਕੀਤੀ ਗਈ ਸੀ, ਉਹ ਪਟੀਸ਼ਨ ਅੱਜ ਵਾਪਸ ਲੈ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਆਪਣੀ ਸਜ਼ਾ ਪੂਰੀ ਕਰਨਾ ਚਾਹੁੰਦੇ ਨੇ। ਜੋ ਵੀ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ, ਉਹ ਸਜ਼ਾ ਦੇ ਵੱਲ ਜਿਹੜੀ ਪੂਰੀ ਕਰਕੇ ਫਿਰ ਹੀ ਉਹ ਇਸ ਦੇ ਬਾਰੇ ਆਪਣਾ ਜਿਹੜਾ ਕਿ ਬਾਹਰ ਆਉਣਗੇ। ਸੋ ਗੁਰਮੀਤ ਰਾਮ ਰਹੀਮ ਜੀ, ਜਿਨ੍ਹਾਂ ਨੂੰ 2024 Lok Sabha ਇਲੈਕਸ਼ਨ ਦੇ ਵਿੱਚ ਜਾਂ ਹਰਿਆਣੇ ਵਿਧਾਨ ਸਭਾ ਚੋਣਾਂ ਦੇ ਵਿੱਚ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਵਿਰੋਧੀ ਪਾਰਟੀਆਂ ਦੇ ਵੱਲੋਂ ਬੀਜੇਪੀ ਉੱਪਰ ਤੰਜ ਕੱਸੇ ਜਾਂਦੇ ਨੇ ਕਿ ਬੀਜੇਪੀ ਆਪਣਾ ਵੋਟ ਬੈਂਕ ਲੈਣ ਦੀ ਖਾਤਰ ਜੋ ਸੰਤ ਗੁਰਮੀਤ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦੇ ਕੇ ਉਹਨਾਂ ਦੀ ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਦੇ ਜਿਹੜੇ ਸੇਵਕ ਨੇ, ਉਹਨਾਂ ਦੀ ਵੋਟ ਬੀਜੇਪੀ ਦੇ ਹੱਕ ਵਿੱਚ ਭੁਗਤਾਉਣ ਲਈ ਕੋਸ਼ਿਸ਼ ਕਰਦੀ ਹੈ। ਜਦੋਂ ਕਿ 2017 ਦੇ ਵਿੱਚ ਬੀਜੇਪੀ ਨੇ ਹੀ ਵੱਡੀ ਕਾਰਵਾਈ ਕਰਦੇ ਹੋਇਆਂ Dera Sirsa ਦੇ ਮੁਖੀ ਦੇ ਉੱਪਰ ਇਹ ਕਾਰਵਾਈ ਕਰਵਾਈ ਸੀ, ਕਿਉਂਕਿ ਉਸ ਸਮੇਂ ਉਹੀ ਇੱਕ ਲੈਟਰ ਗਈ ਸੀ, ਜਿਹੜੇ ਕਿ ਉਹ ਲੈਟਰ ਪ੍ਰਧਾਨ ਮੰਤਰੀ ਦੇ ਕੋਲ ਜਾਂਦੀ ਹੈ। ਪ੍ਰਧਾਨ ਮੰਤਰੀ ਉਸ ਤੋਂ ਬਾਅਦ ਇਹ ਇਜਾਜ਼ਤ ਦਿੰਦੇ ਨੇ ਡੇਰਾ ਮੁਖੀ ਦੇ ਉੱਪਰ ਕਾਰਵਾਈ ਕਰਨ ਦੀ। ਸੋ ਸੁਪਰੀਮ ਕੋਰਟ ਦੇ ਵਿੱਚ ਜੋ ਉਸ ਜੱਜ ਨੇ ਇਹ ਫੈਸਲਾ ਸੁਣਾਇਆ ਸੀ, ਪਰ ਉਸ ਨੂੰ ਚੁਣੌਤੀ ਦਿੱਤੀ ਗਈ ਹਾਈ ਕੋਰਟ ਦੇ ਵਿੱਚ, ਜੋ ਆਪਣੀ ਸਜ਼ਾ ਮਾਫ ਕਰਾਉਣ ਲਈ ਪਟੀਸ਼ਨ ਦਾਇਰ ਕਰ ਦਿੱਤੀ ਸੀ। ਸੋ ਉਹਨਾਂ ਦੇ ਉੱਪਰ 376 ਦਾ ਮਾਮਲਾ ਦਰਜ ਹੋਇਆ ਹੋਇਆ ਹੈ, ਜੋ ਉਹਨਾਂ ਨੂੰ 10-10 ਸਾਲ ਦੀ ਸਜ਼ਾ ਹੋਈ ਹੋਈ ਹੈ। ਟੋਟਲ 20 ਸਾਲ ਸਜ਼ਾ ਉਹ ਭੁਗਤ ਰਹੇ ਨੇ, ਜਿਹੜੇ ਕਿ 2017 ਤੋਂ ਲੈ ਕੇ 2027 ਤੱਕ ਉਹਨਾਂ ਦੀ 10 ਸਾਲ ਇੱਕ ਸਜ਼ਾ ਪੂਰੀ ਹੋ ਜਾਏਗੀ ਔਰ ਦੂਸਰੀ ਸਜ਼ਾ ਫਿਰ ਸ਼ੁਰੂ ਹੋਵੇਗੀ। ਹੁਣ ਸੰਤ ਗੁਰਮੀਤ ਰਾਮ ਰਹੀਮ, ਜਿਨ੍ਹਾਂ ਨੂੰ ਪੈਰੋਲ ਮਿਲਦੀ ਔਰ ਸਿੱਧਾ ਜੋ ਯੂਪੀ ਦੇ ਵਿੱਚ ਉਹਨਾਂ ਦਾ ਡੇਰਾ, ਉੱਥੇ ਜਾ ਸਕਦੇ ਨੇ ਔਰ ਜੋ ਇੱਥੇ ਹਰਿਆਣੇ ਦੇ ਵਿੱਚ ਡੇਰਾ, ਇੱਥੇ ਕੁਝ ਦਿਨ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜਦੋਂ ਉਹ ਆਪਣਾ ਜਨਮ ਦਿਨ ਮਨਾਉਂਦੇ ਨੇ ਔਰ ਬਹੁਤ ਸਾਰੀ ਸੰਗਤ ਉਦੋਂ ਉਹਨਾਂ ਦੇ ਨਾਲ ਜਾ ਕੇ ਉੱਥੇ ਜਨਮ ਦਿਨ ਮਨਾਉਂਦੀ ਹੈ। ਸੋ Dera Sirsa ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ, ਜਿਹੜੇ ਕਿ ਪੈਰੋਕਾਰ ਨੇ, ਉਹਨਾਂ ਦੇ ਜਿਹੜੀ ਆਪਣੀ ਪਟੀਸ਼ਨ ਸੀ ਸਜ਼ਾ ਮਾਫੀ ਦੀ, ਉਹ ਵਾਪਸ ਲਈ ਹੈ। ਹੁਣ ਇਸ ਦੇ ਉੱਪਰ ਫੈਸਲਾ ਅਦਾਲਤ ਵੱਲੋਂ ਸੁਣਾਇਆ ਜਾਵੇਗਾ।